ਤੇ ਹੁਣ ਉਹਨੂੰ ਲੜਕੀ ਨੂੰ ਤੰਗ ਕਰਨ ਦੇ ਆਗੀ ਮੇਰੇ ਨਾਲ ਜ਼ਬਰਦਸਤੀ ਸਬੰਧ ਬਣਾ। ਇਹ ਲੜਕੀ ਨਾਲ ਜ਼ਬਰਦਸਤੀ ਰੇਪ ਕਰਦਾ ਰਿਹਾ ਉਹਨੂੰ ਨਸ਼ਾ ਦੇ ਕੇ। ਈਗੈ ਰੇਪ ਕਰਦਾ ਰਿਹਾ ਉਹਦੇ ਨਾਲ। ਤੇ ਹੁਣ ਉਹਨੂੰ ਲੜਕੀ ਨੂੰ ਤੰਗ ਕਰਨ ਦੇ ਆਗੀ ਮੇਰੇ ਨਾਲ ਜ਼ਬਰਦਸਤੀ ਸਬੰਧ ਬਣਾ। ਦੂਜੇ ਮੁੰਡਿਆਂ ਕੋਲੋਂ ਵੀ ਕਰਾਉਂਦਾ ਰਿਹਾ ਨਾਲ ਲੜਕੀ ਨਾਲ ਵਿਆਹ ਕਰਾਉਂਦਾ ਇਹਨੇ ਫੋਟੋ Instagram ਤੇ ਵਾਇਰਲ ਕੀਤੀਆਂ। ਜਾਣਦਾ ਕੋਈ ਸਾਡਾ ਆਬੀ ਨਵੀ ਸਾਨੂੰ ਹੋ ਗਈ ਜਿੰਮਿਆਰੇ ਇਕਜਗਦੀਪ ਸਿੰਘ ਇਹਰਾ ਆਮ ਆਦਮੀ ਦਾ ਕੰਦਾ ਮੈਂ ਲੀਡਰ ਬਹੁਤ ਵੱਡਾ ਇੱਕ ਇਹ ਰਿਕਾਰਡ ਹੈ ਦੋਸ਼ੀ ਪ੍ਰਵਾਹ ਚੰਡੀਗੜੀਆਂ ਦਾ ਇਹ ਜਿੰਮਿਆਰ ਹੋ। ਭਜੀ ਛੱਡੀ ਲੜਕੀ ਹੈਗੀ ਸੀ ਇਹ ਮੁੰਡਾ ਅਮਰਬੀਰ ਸਿੰਘ ਉਰ ਫਰੂਬਲ ਪਿੰਡ ਗਹਿਰੀ ਮੰਡੀ ਜ਼ਿਲ੍ਹਾ ਅਮਰਸਰ ਜੰਡਿਆਲਾ ਗੁਰੂ ਇਹ ਲੜਕੀ ਨਾਲ ਜ਼ਬਰਦਸਤੀ ਰੇਪ ਕਰਦਾ ਰਿਹਾ ਉਹਨੂੰ ਨਸ਼ਾ ਦੇ ਕੇ ਠੀਗਾ ਹੀ ਰੇਪ ਕਰਦਾ ਰਿਹਾ ਉਹਦੇ ਨਾਲ ਤੇ ਹੁਣ ਉਹਨੂੰ ਲੜਕੀ ਨੂੰ ਤੰਗ ਕਰਨ ਦੇ ਆ ਗਈ ਮੇਰੇ ਨਾਲ ਜ਼ਬਰਦਸਤੀ ਸਬੰਧ ਬਣਾ ਦੂਜੇ ਮੁੰਡਿਆਂ ਕੋਲੋਂ ਵੀ ਕਰਾਉਂਦਾ ਰਿਹਾ ਨਾਲ ਲੜਕੀ ਨਾਲ ਵਿਆਹ ਕਰਾਉਂਦਾ ਇਹਨੇ ਫੋਟੋਆਂ ਇੰਸਟਾਗ੍ਰਾਮ ਤੇ ਵਾਇਰਲ ਕੀਤੀਆਂ ਉਹਦੀਆਂ ਸਾਨੂੰ ਐਸਐਚਓ ਸਾਹਿਬ ਮੁਖਤਾਰ ਸਿੰਘ ਐਸਐਸਬੀ ਦੇ ਹਾਤੀ ਸਤਿੰਦਰ ਸਿੰਘ ਆਮ ਆਦਮੀ ਸਰਕਾਰ ਦੇ ਸਾਡਾ ਬਹੁਤ ਸਹਾ ਦਿੱਤਾ ਠੀਕ ਹੈ ਜੀ ਸਾਨੂੰ ਇਨਸਾਫ ਦਿਵਾਇਆ ਜੋ ਵੀ ਬੰਦੀ ਕਾਰਵਾਈ ਕੀਤੀ ਐ ਇੱਕ ਸਾਰ ਸਾਨੂੰ ਕੱਲ ਦੀਆਂ ਥ੍ਰੈਟ ਗੋਲਾਂ ਬਹੁਤ ਆ ਰਹੀਆਂ ਨੇ ਜਗਜੀਤ ਸਿੰਘ ਹੈਗਾ ਕੋਈ ਸੰਨ ਰਮਿੰਦਰ ਸਿੰਘ ਗਹਿਰੀ ਮੰਡੀ ਆਮ ਆਦਮੀ ਦਾ ਲੀਡਰ ਕਹਿੰਦਾ ਮੈਂ ਸਾਨੂੰ ਧੰਕੀਆਂ ਦੇਣ ਦਿਆ ਵਾ ਕਿ ਜੇ ਤੁਸੀਂ ਰਾਜੀ ਨਾ ਹੋ ਨਾ ਕੀਤਾ ਗੋਲੀਆਂ ਮਾਰ ਦਾਂਗੇ ਤੁਹਾਨੂੰ ਪਿੰਡੋਂ ਕੱਢ ਦਾਂਗੇ ਇੱਕ ਸਾਰ ਇਹਦਾ ਲੜਕੇ ਦਾ ਬ੍ਰਦਰ ਹੈਗਾ ਰੋਬਨ ਸਾਨੋ ਬਖਸ਼ੀ ਸਿੰਘ ਉਹਨੇ ਸਾਨੂੰ ਗੱਲ ਖਲਾਰ ਕੇ ਸਰਕਾਰੀ ਨੌਕਰੀ ਕਰਦਾ ਵਾ ਉਹ ਸਰਕਾਰ ਦਾ ਨਮਾਇਦਾ ਹੋ ਗਿਆ ਵੀ ਨਹੀਂ ਡਰਨਦਿਆ ਕਿ ਮੈਂ ਮਨ ਲੱਗੀ ਕੀ ਕਰਨਿਆ ਵਾ ਉਹਨੇ ਸਾਨੂੰ ਕੱਲ ਘਾਰ ਕੇ ਧੰਗੀ ਦਿੱਤੀ ਆ ਕਿ ਜੇ ਕੋਈ ਗੱਲ ਹੋਈ ਤੇ ਮੈਂ ਤੁਹਾਨੂੰ ਮਨ ਲੱਗੀ ਗੋਲੀਆਂ ਮਾਰ ਦਾਂਗਾ ਤੁਹਾਡੇ ਨਾਲ ਦੇਖਣਾ ਵਾ ਜੋ ਵੀ ਟੱਡੀ ਕੈਮਰੇ ਚ ਫੋਟੋ ਆਈ ਹੈ ਤੇ ਹੁਣ ਉਸ ਦੀ ਕੰਪਲੇਂਟ ਵੀ ਕੀ ਕੀ ਜਿਹੜੇ ਆਪਣਾ ਫੈਡ ਆ ਨਹੀਂ ਹਾਂਜੀ ਸਰ ਕਰਨ ਲੱਗੇ ਕੰਪਲੇਂਟ ਐਸ ਐਚਓ ਸਾਹਿਬ ਹੈ ਨਹੀਂ ਆਉਣ ਲੱਗੇ ਤੇ ਕਹਿੰਦੇ ਕੰਪਲੇਟ ਦੰਦੀ ਦਰਜ ਕਰਦੇ ਆ ਕੀ ਮੰਗ ਕਰਦੇ ਸਰ ਇਹ ਮੰਗ ਕਰਦੇ ਆ ਕਿ ਸਾਡਾ ਜੇ ਕੋਈ ਕੱਲ ਨੂੰ ਨੁਕਸਾਨ ਹੋ ਗਿਆ ਜਾਨ ਦਾ ਕੋਈ ਸਾਡਾ ਆਬੀ ਨਬੀ ਸਾਨੂੰ ਹੋ ਗਈ ਜ਼ਿੰਮਿਆਰੇ ਇੱਕ ਜਗਜੀਤ ਸਿੰਘ ਜਿਹੜਾ ਆਮ ਆਦਮੀ ਦਾ ਕਹਿੰਦਾ ਮੈਂ ਲੀਡਰ ਬਹੁਤ ਵੱਡਾ ਇੱਕ ਇਹ ਰਿਕਾਰਡ ਹੈ ਦੋਸ਼ੀ ਪ੍ਰਵਾਹ ਚੰਡੀਗੜੀਆਂ ਦਾ ਇਹ ਜਮਿਆ ਰਹਉਂਦੇ। ਭਾਜੀ ਮੇਰੀ ਇਹ ਬੇਟੀ ਆ ਤੇ ਬਹੁਤ ਜ਼ਿਆਦਾ ਸਾਨੂੰ 2-3 ਸਾਲਾਂ ਤੋਂ ਤੰਗ ਕਰਦਾ। ਇਹ ਘਰ ਵੀ ਆਣ ਕੇ ਸਾਡੇ ਹੱਥੀ ਪੈਂਦੇ ਰਹੇ ਬੜਾ ਹੱਥ ਪੱਲਾ ਇਹਦੇ ਅੱਗੇ ਜੋੜਦੇ ਰਹੇ ਆ ਕਿ ਹਾਸ ਸੁਧਰ ਜਾ ਸੁਧਰ ਜਾ ਇਹ ਸੁਧਰਦਾ ਨਹੀਂ ਰਿਹਾ। ਨਾ ਹੀ ਇਹ ਸਮਝਦਾ ਰਿਹਾ ਵਾ ਇੰਨੇ ਕੁੜੀ ਦੇ ਨਾਲ ਹੋਟਲਾਂ 'ਚ ਖੜ ਖੜ ਕੇ ਇਹ ਜ਼ਬਰਦਸਤੀ ਕਰਦਾ ਰਿਹਾ ਨਸ਼ਾ ਕਰਾਉਂਦਾ ਆ। ਬਹੁਤ ਜਿਆਦੀ ਪਰੇਸ਼ਾਨ ਮੈਂ ਨਾ ਮੇਰਾ ਘਰ ਵਾਲਾ ਨਾ ਮੇਰਾ ਬੇਟਾ ਮੈਂ ਕਰਾਈ ਤੇ ਰਹੀ ਨੂੰ ਇਹਦੇ ਲਾਗੂ ਗਲੀ ਮੱਲੇ ਦਾ ਵਾ ਮੁੰਡਾ ਇਹਦੇ ਲਾਗੂ ਵੀ ਮੈਂ ਘਰ ਬਦਲ ਲਿਆ ਵਾ ਇਹ ਜਿੱਥੇ ਮੈਂ ਦੂਜੇ ਥਾਂ ਤੇ ਵਧਿਆ ਉੱਥੇ ਵੀ ਇਹ ਜਾਂਦਾ ਤੇ ਬੁਲਟ ਤੇ ਇਹਦੇ ਚਾਚੇ ਤਾਂ ਇਹਦੇ ਮੁੰਡਿਆਂ ਨੂੰ ਨਾਲ ਲੈ ਕੇ ਬੁਲਟ ਤੇ ਜਾਂਦਾ ਵਾ ਸਾਨੂੰ ਪਰੇਸ਼ਾਨ ਕਰਦਾ ਹੁਣ ਕੀ ਧਮਕੀਆਂ ਦੇ ਹਾਂਜੀ ਹੁਣ ਧਮਕੀਆਂ ਦਿੰਦਾ ਪਹਿਲਾਂ ਸਾਨੂੰ ਕਹਿੰਦਾ ਸੀ ਅਸੀਂ ਮਾਵਾਂ 3 ਤੇ ਨਹੀਂ ਹੈਗੀਆਂ ਕਹਿੰਦਾ ਤੁਹਾਡੀ ਬੁੰਡ ਥਾਣੀ ਗੋਲੀਆਂ ਲਗਾ ਦੂੰਗਾ ਹੁਣ ਵੀ ਧਮਕੀਆਂ ਦਿੰਦਾ ਹੁਣ ਮੇਰੀ ਛੋਟੀ ਕੁੜੀ ਵਿਆਹੀ ਆ ਵੱਡਾ ਜਵਾਈ ਆ ਮੇਰਾ ਵਟਾਲੇ ਤੋਂ ਇਹ ਉਹਨਾਂ ਨੂੰ ਵੀ ਆਂਦਾ ਵਾ ਤੁਹਾਡੇ ਨਾਮ ਆ ਵੇਖਣਾ ਕੱਲ ਵੀ ਇੰਨੇ ਘੇਰਿਆ ਵਾ ਰੋਬ ਤੁਸੀਂ ਕਿੱਥੇ ਖੜੇ ਹੋ ਅਸੀਂ ਆਹੀਂ ਥਾਣੇ ਦੇ ਘੜੇ ਕੀ ਮੰਗ ਕਰਦੇ ਹੋ ਮੰਗ ਇਹੋ ਕਰਦੇ ਵੀ ਕੱਲ ਨੂੰ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ ਮिन्नੂ ਹੋ ਗਿਆ ਕੱਲ ਨੂੰ ਮੇਰੇ ਜਵਾਈ ਨੂੰ ਹੋ ਗਿਆ ਜਿਹਦੇ ਨਾਲ ਵਿਆਹ ਕਰਨਾ ਉਹਦੇ ਮਗਰ ਵੀ ਇਹ ਜਾਂਦਾ ਗੱਡੀ ਮਗਰ ਲਾਉਂਦਾ ਕੱਲ ਨੂੰ ਕੋਈ ਗੱਲਬਾਤ ਹੋ ਗਈ ਜ਼ਿੰਮੇਵਾਰ ਇਹ ਚੰਦੀ ਗੱਡੀ ਹੈ ਤੇ ਉਹ ਜਿਹੜਾ ਮੁੰਡਾ ਸਾਨੂੰ ਧਮਕੀਆਂ ਦਿੰਦਾ ਉਹ